ਚਲੋ ਫਿਰ ਸਬਜ਼ੀ ਖਾਓ ਡੰਗਰਾਂ ਦੀ। ਖਾਣੀ ਡੰਗਰਾਂ ਦੀ ਸਬਜ਼ੀ ਓਏ?
ਓ ਤੇਰੀ ਭਲੀ।
ਆਹ ਕੀ ਬਣਾਇਆ?
ਓਏ, ਡੰਗਰਾਂ ਦੀ ਸਬਜ਼ੀ ਖਾਣੀ ਡੰਗਰਾਂ ਦੀ?
ਮੈਂ ਭਾਈ, ਏਦਾਂ ਨਾ ਕਰਿਆ ਕਰੋ ਯਾਰ। ਜਾਨ
ਕਲੇਜਾ ਬਾਹਰ ਹੈ ਨਾ।
ਜਾਨ ਹਲਕ ਚ ਆ ਜਾਂਦੀ ਯਾਰ।
ਜੇ ਨਾ ਕਰਦਾ ਤਾਂ ਤੁਸੀਂ ਕਹਿਣਾ ਕਿ ਵੀ ਛੱਤ ਨਾ ਵੱਜੇ।
ਨਹੀਂ, ਡੰਗਰਾਂ ਦੀ ਸਬਜ਼ੀ ਖਵਾਉਂਦੇ ਆ। ਡਿੰਗਲਾ।
ਡਿੰਗਾ?
ਡਿੰਗਲਾ।
ਡਿੰਗਲਾ।
ਲਓ ਵੀ ਮਿੱਤਰੋ, ਤੜਕੇ ਦਾ ਹੋ ਗਿਆ ਟਾਈਮ ਤੇ ਆਪਾਂ ਲੱਗੇ ਆਂ ਗਾਡਰ ਕੱਢਣ। ਪਹਿਲਾ ਗਾਡਰ ਕੱਢ ਕੇ ਖੜਦੇ ਆਂ। ਟੀ ਗਾਡਰ ਪਹਿਲਾਂ ਲੱਗੇ ਕਿ ਉਧਰ ਆਈ ਗਾਡਰ ਕੱਢਣ ਡਏ ਆ ਕੁਛ ਬੰਦੇ, ਉਹ ਬੰਦੇ ਇੱਧਰ ਕ੍ਰੇਨ ਨੂੰ ਲੱਗੇ ਤੇ ਕੱਲ੍ਹ ਸਵੇਰ ਦੇ ਲੱਗੇ ਆ ਨਾ। ਤੇ ਹੁਣ ਇਹਨਾਂ ਨੇ ਹੁੱਕ ਭਰਨੀ ਆ, ਹੁੱਕ ਭਰ ਕੇ ਫਿਰ ਬਾਅਦ ਚੋਂ ਦੇਖੋ ਕੀ ਪ੍ਰੋਗਰਾਮ ਕਰਦੇ ਆ, ਕਿ ਪੈਟ ਜੋੜਦੇ ਆ ਜਾਂ ਕਿੱਦਾਂ। ਪੈਟ ਤਾਂ ਅਜੇ ਮੈਨੂੰ ਲੱਗਦਾ ਆਈ ਨਹੀਂ। ਬਾਕੀ ਦਾ ਸਿਸਟਮ ਹੈ ਜੋ ਕੋਈ ਆ, ਉਹ ਤੁਹਾਨੂੰ ਅੱਗੇ ਆਪਾਂ ਦਿਖਾਉਣੇ, ਤੁਸੀਂ ਜੁੜੇ ਰਹੋ ਆਪਣੇ ਨਾਲ। ਇਹ ਕੱਲ੍ਹ ਦੇ ਹੀ ਲੱਗੇ ਆ। ਤੇ ਟੀ ਗਾਡਰ ਨੂੰ ਆਪਾਂ ਚੱਲਦੇ ਆ ਲੈ ਕੇ, ਫਿਰ ਗਾੜੀ ਆਪਾਂ ਤੁਹਾਨੂੰ ਮਿਲਦੇ, ਤੁਸੀਂ ਜੁੜੇ ਰਹੋ ਆਪਣੇ ਨਾਲ। ਲੋ ਮਿੱਤਰੋ, ਪਹਿਲਾ ਗਾਡਰ ਹੋ ਗਿਆ ਇਹ ਰੋਡੋਂ ਪਾਰ। ਇਧਰ ਗੱਡੀਆਂ ਦੀ ਟ੍ਰੈਫਿਕ ਛੱਡੀਆਂ ਹੁਣ, ਗੱਡੀਆਂ ਦੇ ਹੋ ਜਾਂਦੇ, ਬਹੁਤ ਸਪੀਡ 'ਚ ਜਾਂਦੇ।
ਪਰਸੋਂ ਨਹੀਂ ਖਲੋਤੇ, ਪਰਸੋਂ ਨਹੀਂ।
ਪਾਛੋ।
ਅੱਛਾ। ਅੱਜ ਖੁੰਡ ਦਾ ਨਵਾਂ ਨਾਂ ਪੈ ਗਿਆ ਇੱਕ ਹੋਰ। ਪਤਾ ਨਹੀਂ ਭਾਈ ਨੇ ਪਾਇਆ।
ਤੇ ਮਿੱਤਰੋ, ਟਾਈਮ ਹੋ ਗਿਆ 4 ਵੱਜ ਕੇ ਤੇ 4 ਮਿੰਟ, ਅੰਮ੍ਰਿਤ ਵੇਲਾ। ਤੇ ਗਾਡਰ ਆ ਗਿਆ ਪਹਿਲਾ ਆਪਣੇ ਕੋਲ। ਹਾਂ, ਮੱਥਾ ਤੇਰਾ ਸੜਿਆ ਹੀ ਰਹਿੰਦਾ। ਹੈਂ? ਹੁਣ ਕਾਹਤੋਂ ਸੜਿਆ? ਗਾਡਰ ਲਾਹ ਕੇ ਫਿਰ ਆਪਾਂ ਕਰੇਨਾਂ ਕਰਨੀ ਆ ਪਾਰਕਿੰਗ, ਜਿੱਥੇ ਸਭ ਤੋਂ ਪਹਿਲਾਂ ਗਾਡਰ ਰੱਖੇ ਸੀ, ਉੱਥੇ ਜਾ ਕੇ ਤੇ ਗਾਡਰ ਲੋਡਿੰਗ ਹੋਣੇ ਆ। ਦੇਖੋ ਕਦੋਂ ਗਾਡਰ ਲੋਡਿੰਗ ਹੁੰਦੇ, ਕੱਲ੍ਹ ਨੂੰ ਹੁੰਦੇ ਆ ਜਾਂ ਕੱਲ੍ਹ ਦਿਨੇ ਹੁੰਦੇ ਜਾਂ ਰਾਤ ਨੂੰ ਹੁੰਦੇ ਆ, ਇਹ ਦੇਖਦੇ ਆਪਾਂ ਬਾਅਦ ਚ। ਜੁੜੇ ਰਹੋ ਤਦ ਤੱਕ ਲਈ ਆਪਣੇ ਨਾਲ। ਮਿਲਦੇ ਆਪਾਂ ਗਾਡਰ ਲਾ ਕੇ। ਬਿੱਲਾ ਆ ਗਿਆ ਡੀ ਸਾਈਕਲ ਲਾਉਣ। ਬਿੱਲਾ ਹਨੇਰੀ ਲਈ ਆਉਂਦਾ।
ਇਸ਼ਾਰਾ ਵੇ ਦਿੰਦਾ। ਲੋ ਵੀ ਮਿੱਤਰੋ, ਯਾਰਾਂ ਨੇ ਪਾ ਲਈਆਂ ਨੇ ਬੰਬੇ ਤੋਂ ਪੰਜਾਬ ਨੂੰ। ਇੱਕ ਜਾਂਦੀ ਆ ਉਹ ਸਾਹਮਣੇ, ਉਹ ਰੁਕ ਜਾ, ਉਹ ਮਾਰ ਲੈਣ ਦੇ ਮੈਨੂੰ। ਮਿੱਟੀ ਬਹੁਤ ਲੱਗੀ ਆ ਗਾੜੀ, ਕਿੰਨੇ ਮੀਂਹ ਪੈ ਕੇ ਹਟਿਆ ਤੇ ਉਹਦਾ ਕਰਕੇ। ਇੱਕ ਉਹ ਸਾਹਮਣੇ ਜਾਂਦੀ ਏ, ਇੱਕ ਰਾਣੀ ਆਪਣੀ ਇੱਧਰ ਜਾਂਦੀ। ਇਹ ਪੰਜਾਬ ਪਹੁੰਚਣੀਆਂ ਸਾਲੋਂ ਸਾਲ ਬਾਅਦ। ਤੇ ਦੇਖਦੇ ਆਂ ਬਾਕੀ ਦਾ ਮਾਹੌਲ ਚੱਲ ਸ਼ੁਰੂ ਹੁੰਦਾ। ਜੁੜੇ ਰਹੋ ਤੁਸੀਂ ਆਪਣੇ ਨਾਲ, ਆਪਾਂ ਦਿਖਾਉਣੇ ਅੱਗੇ ਦਾ ਵਿਊ ਤਾਂ ਪੂਰਾ। ਲੈ ਵੀ ਮਿੱਤਰੋ, ਕਰੇਨ ਆਪਾਂ ਖੜਨੀ ਇੱਧਰ, ਉਹ ਜਿੱਥੇ ਪੁਰਾਣੇ ਗਾਡਰ ਰੱਖੇ ਆ, ਤੇ ਲਿਆਉਣੀ ਉੱਤੋਂ ਦੀ ਘੁਮਾ ਕੇ ਆ। ਅਜੇ ਆਪਾਂ ਅੱਧ ਚ।
ਸਾਡਾ ਵੱਸ ਤੇ ਨਹੀਂ ਆਇਆ ਕਰਦੇ।
ਵੱਸ ਨਹੀਂ ਨਾ ਚੱਲਦਾ, ਖੱਡੇ ਖੁੱਡੇ ਬੜੇ ਆ। ਅਜੇ ਆਪਾਂ ਅੱਧ ਚ ਪਹੁੰਚੇ ਆ, ਹੌਲੀ ਹੌਲੀ ਲੈ ਕੇ ਚੱਲਦੇ ਆ।
ਪੋਕਲੈਨ ਹੁੰਦੀ, ਉਹਨੂੰ ਤੇ ਪਹੁੰਚਾਈ ਹੋਣੀ।
ਹੈਂ?
ਐਕਸਾਵੇਟਰ ਹੁੰਦੀ, ਉਹਨੂੰ ਤੇ ਉੱਥੇ ਲਾਈ ਹੋਣੀ।
ਤੇ ਹੋਰ ਕੀ। ਹੌਲੀ ਹੌਲੀ ਜਾਣਦੇ ਆਂ ਅਸੀਂ, ਬੈਠ ਬੁੱਢੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ। ਦੋ ਬੰਦੇ ਮੇਰੇ ਨਾਲ, ਇੱਕ ਆਹ, ਇੱਕ ਆਹ, ਇਹ ਦੋਵੇਂ ਭਾਈ ਭਾਈ, ਭਾਈ ਭਾਈ ਆ, ਭਾਈ ਭਾਈ ਆ। ਇਹ ਸਾਈਡ ਪਹਾੜੀ ਆ, ਪਰਲੀ ਸਾਈਡ ਜੰਗਲ ਆ। ਜੰਗਲ ਦੇ ਵਿੱਚੋਂ ਕੁਛ ਵੀ ਆ ਸਕਦਾ, ਖਤਰਾ ਹੈਗਾ ਸਾਨੂੰ।
ਲਓ ਵੀ ਮਿੱਤਰੋ, ਆਪਾਂ ਪਹੁੰਚ ਚੱਲੇ ਆਂ, ਹੋਰ ਅੱਧੇ ਘੰਟੇ, ਘੰਟੇ ਦਾ ਰਸਤਾ ਰਹਿ ਗਿਆ। ਵੇਖੋ ਲੋਕਾਂ ਨੇ ਲਾਏ ਰਾਹ 'ਚ ਗੱਡੀਆਂ, ਪਾਰਕਿੰਗ ਹੀ ਸਮਝੀ ਆ। ਲਓ ਜੀ। ਲਓ ਜੀ, ਉਸਤਾਦ ਹੋਣੀ ਕਰੇਨ ਚਲਾਉਂਦੇ ਹੋਏ, ਉਸਤਾਦ ਹੋਣੀ ਕਰੇਨ ਚਲਾਉਂਦੇ ਹੋਏ। ਚਾਹ ਦੀ ਕਮੀ ਮਾਰਦੀ ਆ ਹਲੇ ਉਸਤਾਦ ਹੋਣਾਂ ਨੂੰ। ਇਹ ਆ ਭਾਊ ਟਰੱਕ ਵਾਲਾ, ਇਹ ਆਂਹਦਾ ਗੱਡੀ ਸਾਈਡ ਕਰੋ, ਫੇਰ ਕਿਤੇ ਜਾ ਕੇ ਮੈਂ ਵੀ ਗੱਡੀ ਲੰਘ ਕੇ ਜਾਣਾ। ਵੇਖਣਾ ਕਿੰਨਾ ਟਾਈਮ।
Homeland SP mover lifting ਆਪਣੀ ਕੰਪਨੀ ਦਾ ਨਾਮ ਆ। ਟਰੈਕ ਵੀ ਬਹੁਤ ਜ਼ਿਆਦਾ ਲੱਗ ਚੁੱਕਿਆ ਤੇ ਆਪਾਂ ਇੱਧਰ ਆ ਤੇ ਇੱਕ ਕ੍ਰੇਨ ਆਪਣੀ ਤੁਹਾਨੂੰ ਦਿਖਦੀ ਹੋਊਗੀ, ਉਹ ਬੂਮ ਦਿਖਣ ਡਿਆ, ਉਹ ਬੂਮ ਤੋਂ ਥੋੜਾ ਦੀਦਾ। ਲਓ ਮਿੱਤਰੋ,
ਲੋ ਵੀ ਮਿੱਤਰੋ, ਆਪਾਂ ਇਧਰੋਂ ਕੱਟ ਮਾਰਦਾ ਹੁਣ ਇਹਨੂੰ ਜਾਂਦੇ ਆ ਤੇ ਆਪਾਂ ਤੁਰੇ ਸੀ ਸਵੇਰ ਦੇ, ਤੜਕੇ ਦੇ ਤੁਰੇ ਤੇ ਦਿਨ ਚੜ ਗਿਆ। ਉਧਰੋਂ ਤੁਰੀ 4 ਕੁ ਵਜੇ ਤੁਰੀ ਸੀ ਮੈਂ ਤੇ ਹੁਣ ਫਿਰ 6 ਵਜੇ ਚੱਲੇ, ਦਿਨ ਪੂਰਾ ਚੜ ਗਿਆ। ਲਿਆਉਂਦੇ ਲਿਆਉਂਦੇ ਦੇਖਦੇ ਹੁਣ ਉੱਥੋਂ ਖੜਦਿਆਂ ਤੱਕ ਕਿੰਨਾ ਟਾਈਮ ਲੱਗਦਾ, ਕਿੰਨੇ ਚਿਰ ਚ ਪਹੁੰਚਾਉਣੇ ਆ। ਉਹ ਦੋਵੇਂ ਭਰਾ ਸਲਾਹ ਕਰਨ ਦੇ ਉੱਤੇ ਫੋਨ ਤੇ ਪਤਾ ਨਹੀਂ ਕਾਹਦੀ ਫੋਨ ਦਿਆ ਕੁਝ ਉਹਨੂੰ ਦੱਸਣ ਦਿਆ ਲਾ।
ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਆਪਣੀ ਲੋਕੇਸ਼ਨ ਤੇ। ਤੇ ਉਸਤਾਦ ਹੋਣੀ ਹੱਸ ਰਹੇ ਨੇ। ਇੱਕ ਕ੍ਰੇਨ ਉਹ ਲੱਗ ਗਈ, ਇੱਕ ਕ੍ਰੇਨ ਉਹ ਆ ਗਈ। ਲੈ ਆ। ਉਸਤਾਦ ਜੀ, ਤੁਸੀਂ ਕਿੰਨੇ ਚਿਰ ਬਾਅਦ ਪਹੁੰਚੇ ਜੇ, ਤੁਹਾਡਾ ਕੀ ਰਿਵਿਊ ਆ?
ਸਿੱਧੇ ਰੋਕ ਲੈਣੀ, ਸਿੱਧੇ ਰੋਕ ਲੈਣੀ, ਉਹ ਤੇ ਵੀਡੀਓ ਬਣਾਉਣੀ, ਵੀਡੀਓ ਵੀਡੀਓ।
ਸਿੱਧੇ ਰੋਕ ਲੈਣੀ, ਇਹ ਕੀ ਕਹੀ ਜਾਂਦਾ?